ਸਿੱਧੂ ਮੂਸੇਵਾਲਾ ਦੇ ਵਾਸਤੇ ਇੱਕ ਬਿਆਨ ਜਿਹੜਾ ਸੀਗਾ, ਉਹ ਮਤਲਬ ਸਿੱਧਾ ਉਹਦੇ ਤੇ ਵੱਜ ਗਿਆ, ਜਦ ਕਿ ਉਹ ਮੇਰਾ ਮਤਲਬ ਨਹੀਂ ਸੀ। ਤੇ ਕਮ ਸੇ ਕਮ ਮੇਰਾ ਜਿਹੜਾ ਨਾਮ ਹੈ, ਉਹ ਅੱਗ ਲਾਉਣ ਵਾਲਿਆਂ 'ਚ ਨਹੀਂ ਆਏਗਾ, ਅੱਗ ਬੁਝਾਉਣ ਵਾਲਿਆਂ 'ਚ ਆਏਗਾ। ਮਤਲਬ ਜਦੋਂ ਮੇਰੇ ਬਾਰੇ ਕੋਈ ਬੋਲਦਾ ਤੇ ਮਤਲਬ ਇੱਦਾਂ ਨਹੀਂ ਹੈ ਮੈਂ ਸੁੱਕਾ ਨਹੀਂ ਲੰਘਣ ਦਿੰਦਾ। ਜੇ ਮੈਨੂੰ ਉਹਨੇ ਟੈਗ ਕੀਤਾ ਹੈ, ਮੈਂ ਦੇਖ ਲਿਆ ਤੇ ਮੈਂ ਉੱਥੇ ਬੋਲਦਾ ਹਾਂ ਜੋ ਮੈਨੂੰ ਅੱਛਾ ਲੱਗਦਾ। ਬਾਕੀ ਕੰਟਰੋਵਰਸੀ ਨਾਲ ਕਦੀ ਨੈਗੇਟਿਵਿਟੀ ਨਹੀਂ ਹੋਈ, ਸਾਰੀ ਪੋਜ਼ਿਟਿਵਿਟੀ। ਤੁਸੀਂ ਮੇਰਾ ਫੇਸਬੁੱਕ ਪੜ੍ਹ ਲਓ, ਮੇਰੇ ਇਨਬਾਕਸ ਪੜ੍ਹ ਲਓ ਤੁਸੀਂ, ਮੇਰਾ ਇੱਕ ਫੋਨ ਹੈ ਜਿਹੜਾ ਸਾਰੀ ਦੁਨੀਆ ਕੋਲ ਹੈ। ਮੈਂ ਸਾਰੀ ਦੁਨੀਆ ਨਾਲ ਬਹਿਸ ਵੀ ਕਰਦਾ, ਮੈਂ ਬਲੌਕ ਬਹੁਤ ਘੱਟ ਬੰਦਿਆਂ ਨੂੰ ਕਰਦਾ। ਬਹੁਤ ਜਿਹੜੇ ਬਹੁਤ ਹੀ ਨੈਗੇਟਿਵ, ਜੇ ਮੈਨੂੰ ਲੱਗਦਾ IT cell ਜਿਹਦੇ ਆ ਗਿਆ, ਜਿਨ੍ਹਾਂ ਨੇ ਆਪਣੀਆਂ ਪ੍ਰੋਫਾਈਲਾਂ ਬੰਦ ਕੀਤੀਆਂ ਹੁੰਦੀਆਂ, ਉਹਨਾਂ ਨੂੰ ਮੈਂ ਬਲੌਕ ਬਲੂਕ ਕਰ ਦਿੰਦਾ। ਅਦਰਵਾਈਜ਼ ਮੈਂ ਹਰ ਬੰਦੇ ਨਾਲ ਗੱਲ ਕਰਦਾ।
ਤੁਸੀਂ ਕੰਟਰੋਵਰਸੀਜ਼ 'ਤੇ ਖੁੱਲ੍ਹ ਕੇ ਬੋਲਣ ਵਾਲੀ ਗੱਲ ਕੀਤੀ ਭਾਜੀ, ਕਿ ਮੈਂ ਕੰਟਰੋਵਰਸੀਜ਼ 'ਤੇ ਖੁੱਲ੍ਹ ਕੇ ਬੋਲਦਾ, ਮਤਲਬ ਇਹ ਕੁਛ ਵੀ ਕੋਈ ਵੀ ਟੋਪਿਕ 'ਤੇ ਮੁੱਦੇ ਨੂੰ ਲੈ ਕੇ, ਚਾਹੇ ਕੰਟਰੋਵਰਸੀ ਬਣੇ ਨਹੀਂ ਬਣੇ। ਉਹਨਾਂ ਕੰਟਰੋਵਰਸੀਜ਼ ਨੂੰ ਲੈ ਕੇ ਮੈਂ ਪੁੱਛਣਾ ਚਾਹੂੰਗੀ ਕਿ ਲਾਈਫ ਦੇ ਵਿੱਚ ਕਦੇ ਨੈਗੇਟਿਵ ਇੰਪੈਕਟ ਪਿਆ ਹਾਲੇ ਤੱਕ ਦੀ ਕੁਝ ਵੀ ਜਿਹੜੀਆਂ ਵੀ ਹੋਈਆਂ?
ਨਹੀਂ, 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 ਕੰਟਰੋਵਰਸੀ ਨਾਲ ਮੇਰਾ ਕਦੀ, ਦੇਖੋ, ਮੈਂ ਇੱਕ ਵਾਰੀ ਮੈਨੂੰ ਲੱਗਦਾ ਮੈਂ ਗਲਤੀ ਕੀਤੀ ਸੀ, ਬਸ ਸਿਰਫ ਇੱਕ ਵਾਰੀ, ਕਿ ਮੈਂ ਉਹ ਅਸੀਂ ਕੁਝ ਅੱਛਾ ਬਣਾ ਰਹੇ ਸੀਗੇ ਜਦੋਂ ਮੇਰੀ ਇੱਕ ਸਿੱਧੂ ਮੂਸੇਵਾਲਾ ਦੇ ਵਾਸਤੇ ਇੱਕ ਬਿਆਨ ਜਿਹੜਾ ਸੀਗਾ, ਉਹ ਮਤਲਬ ਸਿੱਧਾ ਉਹਦੇ ਤੇ ਵੱਜ ਗਿਆ, ਜਦ ਕਿ ਉਹ ਮੇਰਾ ਮਤਲਬ ਨਹੀਂ ਸੀ। ਅਸੀਂ ਜੋ ਬਣਾ ਰਹੇ ਸੀ ਤਾਂ ਮੇਰਾ ਨੈਟ ਖਤਮ ਹੋ ਗਿਆ, ਉਹ ਲੰਬੀ ਸਟੋਰੀ ਹੈ, ਬਟ ਮੈਂ ਉਸ ਤੋਂ ਬਾਅਦ ਦੂਸਰੇ ਦਿਨ ਮਾਫੀ ਮੰਗੀ ਕਿ ਮੇਰੀ ਗਲਤੀ ਹੈ, ਉਹ ਨਹੀਂ ਦੇਣਾ ਚਾਹੀਦਾ। ਬਾਕੀ ਕੰਟਰੋਵਰਸੀ ਨਾਲ ਕਦੀ ਨੈਗੇਟਿਵਿਟੀ ਨਹੀਂ ਹੋਈ, ਸਾਰੀ ਪੋਜ਼ਿਟਿਵਿਟੀ। ਤੁਸੀਂ ਮੇਰਾ ਫੇਸਬੁੱਕ ਪੜ੍ਹ ਲਓ, ਮੇਰੇ ਇਨਬਾਕਸ ਪੜ੍ਹ ਲਓ ਤੁਸੀਂ, ਮੇਰਾ ਇੱਕ ਫੋਨ ਹੈ ਜਿਹੜਾ ਸਾਰੀ ਦੁਨੀਆ ਕੋਲ ਹੈ। ਮੈਂ ਸਾਰੀ ਦੁਨੀਆ ਨਾਲ ਬਹਿਸ ਵੀ ਕਰਦਾ, ਮੈਂ ਬਲੌਕ ਬਹੁਤ ਘੱਟ ਬੰਦਿਆਂ ਨੂੰ ਕਰਦਾ। ਬਹੁਤ ਜਿਹੜੇ ਬਹੁਤ ਹੀ ਨੈਗੇਟਿਵ, ਜੇ ਮੈਨੂੰ ਲੱਗਦਾ IT cell ਜਿਹਦੇ ਆ ਗਿਆ, ਜਿਨ੍ਹਾਂ ਨੇ ਆਪਣੀਆਂ ਪ੍ਰੋਫਾਈਲਾਂ ਬੰਦ ਕੀਤੀਆਂ ਹੁੰਦੀਆਂ, ਉਹਨਾਂ ਨੂੰ ਮੈਂ ਬਲੌਕ ਬਲੂਕ ਕਰ ਦਿੰਦਾ। ਅਦਰਵਾਈਜ਼ ਮੈਂ ਹਰ ਬੰਦੇ ਨਾਲ ਗੱਲ ਕਰਦਾ। ਨਹੀਂ, ਗੱਲ ਵੀ ਕਰਦਾ, ਮੈਂ ਉਹਨਾਂ ਦੇ ਪੇਜਾਂ ਤੇ ਜਾ ਕੇ ਵੀ ਲਿਖਦਾ ਹਾਂ। ਮਤਲਬ ਜਦੋਂ ਮੇਰੇ ਬਾਰੇ ਕੋਈ ਬੋਲਦਾ ਤੇ ਮਤਲਬ ਇੱਦਾਂ ਨਹੀਂ ਹੈ ਮੈਂ ਸੁੱਕਾ ਨਹੀਂ ਲੰਘਣ ਦਿੰਦਾ। ਜੇ ਮੈਨੂੰ ਉਹਨੇ ਟੈਗ ਕੀਤਾ ਹੈ, ਮੈਂ ਦੇਖ ਲਿਆ ਤੇ ਮੈਂ ਉੱਥੇ ਬੋਲਦਾ ਹਾਂ ਜੋ ਮੈਨੂੰ ਅੱਛਾ ਲੱਗਦਾ। ਹੁਣ ਵੀ ਜਿਹੜੀ ਕੰਟਰੋਵਰਸੀ ਹੋ ਰਹੀ ਹੈ, ਹੁਣ ਵੀ ਮੈਂ ਉਹਨਾਂ ਦੇ ਪੇਜਾਂ ਤੇ ਜਾ ਕੇ ਬੋਲਦਾ, ਫਿਰ ਉਹ ਡਿਲੀਟ ਕਰ ਦਿੰਦੇ ਆ। ਤਾਂ ਮੈਨੂੰ ਲੱਗਦਾ ਵੀ ਇਹਨਾਂ ਦਾ ਕੋਈ ਕਿਰਦਾਰ ਨਹੀਂ ਹੈ ਯਾਰ, ਹੈ ਨਾ। ਪਰ ਮੈਂ ਆਪਣਾ ਜਿਹੜਾ ਯੋਗਦਾਨ ਹੈ, ਜਿਹੜਾ ਉਹ ਇੱਕ ਐਗਜ਼ਾਮਪਲ ਹੈਗੀ ਹੈ ਕਿ ਕਿਤੇ ਅੱਗ ਲੱਗੀ ਸੀ ਤੇ ਇੱਕ ਚਿੜੀ ਵੀ ਪਾਣੀ ਜਦ ਚੋਂਚ ਨਾਲ ਪਾਣੀ ਸੁੱਟਦੀ ਸੀ ਉੱਤੇ, ਤੇ ਕਿਸੇ ਨੇ ਬੋਲਿਆ ਕਿ ਯਾਰ ਤੂੰ ਤੇਰੇ ਦਾ ਫਾਇਦਾ ਕੀ ਹੈ? ਉਹ ਕਹਿੰਦੀ ਜਦੋਂ ਹਿਸਟਰੀ ਲਿਖੀ ਜਾਏਗੀ ਤੇ ਕਮ ਸੇ ਕਮ ਮੇਰਾ ਜਿਹੜਾ ਨਾਮ ਹੈ, ਉਹ ਅੱਗ ਲਾਉਣ ਵਾਲਿਆਂ 'ਚ ਨਹੀਂ ਆਏਗਾ, ਅੱਗ ਬੁਝਾਉਣ ਵਾਲਿਆਂ 'ਚ ਆਏਗਾ। ਤੇ ਮੈਂ ਚਾਹੁੰਦਾ ਮੇਰਾ ਨਾਮ ਅੱਗ ਬੁਝਾਉਣ ਵਾਲਿਆਂ 'ਚ ਆਏ, ਕਿ ਮੈਂ ਕੋਸ਼ਿਸ਼ ਕਰਾਂ, ਜਿਹੜੀ ਜਿਹੜੀ ਵੀ ਚੀਜ਼ ਹੈਗੀ ਹੈ, ਉਹ ਕੋਸ਼ਿਸ਼ ਕਰਾਂ ਕਿ ਚੀਜ਼ਾਂ ਨੂੰ ਬਚਾਇਆ ਜਾ ਸਕੇ। ਬੱਚੇ ਅੱਜ ਕੱਲ੍ਹ ਜਿਹੜੇ ਆ ਬਹੁਤ ਨਿਊਟਰਲ ਮਾਈਂਡ ਦੇ ਆ, ਉਹ ਜੋ ਦੇਖਦੇ ਆ ਉਹ ਉੱਦਾਂ ਹੀ। ਹਾਂ, ਜਦੋਂ IT cell ਜਿਹੜੇ ਆ ਬੰਬਾਰਡ ਕਰ ਦਿੰਦੇ ਆ, ਮੰਨ ਲਓ ਚਮਕੀਲੇ ਦੀ ਵੀ ਜਿਹੜੀ ਗੱਲ ਹੋਈ ਹੈ, ਤੇ ਜਦੋਂ ਬੰਬਾਰਡ ਕਰ ਦਿੰਦੇ ਆ, ਫਿਰ ਜਦੋਂ ਉਹਨਾਂ ਉਹਦੇ ਗੰਦੇ ਗਾਣੇ ਵੀ ਲੋਕਾਂ ਨੇ ਕਰਨੇ ਆ, ਤੇ ਬੱਚੇ ਬਹੁਤ ਇੰਪ੍ਰੈਸ ਹੁੰਦੇ ਆ ਉਸ ਗੱਲ ਤੋਂ, ਜਦ ਕਿ ਚੰਗੇ ਗਾਣੇ ਨਹੀਂ ਉਹਦੇ ਦੱਸ ਰਹੇ।